ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ Punjab job Target ਦੇ ਅਫੀਸ਼ੀਅਲ YouTube channel ਤੇ। ਅੱਜ ਆਪਾਂ ਤੁਹਾਡੇ ਲਈ ਜਿਹੜੀਆਂ ਆਉਣ ਵਾਲੀਆਂ ਵੈਕੈਂਸੀਆਂ, ਉਹਨਾਂ ਦੀ ਕੰਪਲੀਟ ਅਪਡੇਟ, ਉਹਨਾਂ ਨੂੰ ਕਿਵੇਂ ਰੈਡੀ ਕਰਨਾ ਹੈ, ਕਿਹੜੀ ਵੈਕੈਂਸੀ ਦੇ ਵਿੱਚ ਕਿਹੜਾ ਡਿਫਰੈਂਸ ਹੈ, ਉਹ ਸਾਰੀਆਂ ਚੀਜ਼ਾਂ ਤੁਹਾਡੇ ਲਈ ਅਸੀਂ ਲੈ ਕੇ ਆਏ ਹਾਂ, ਠੀਕ ਹੈ। ਤਾਂ ਤੁਸੀਂ ਬਿਲਕੁਲ ਐਂਡ ਤੱਕ ਇਸ ਵੀਡੀਓ ਨੂੰ ਦੇਖਣਾ ਹੈਗਾ ਹੈ, ਠੀਕ ਹੈ। ਤਾਂ ਕੁਝ ਪਹਿਲਾਂ ਮੈਮ ਤੁਹਾਡੇ ਨਾਲ ਸਟ੍ਰੈਟਜੀ ਸ਼ੇਅਰ ਕਰਨਗੇ, ਉਸ ਤੋਂ ਬਾਅਦ ਮੈਂ ਥੋੜੀ ਸਟ੍ਰੈਟਜੀ ਸ਼ੇਅਰ ਕਰੂੰ, ਠੀਕ ਹੈ। ਤਾਂ ਤੁਸੀਂ ਬਿਲਕੁਲ ਐਂਡ ਤੱਕ ਚੀਜ਼ਾਂ ਨੂੰ ਦੇਖਣਾ ਹੈ, ਕਿਉਂਕਿ ਇਹ ਕਲਾਸ ਤੁਹਾਨੂੰ ਬਹੁਤ ਕੁਝ ਵਧੀਆ ਸਿਖਾ ਕੇ ਜਾਊਗੀ ਜੀ। ਓਕੇ ਜੀ ਮੈਮ।
ਹਾਂਜੀ, ਸਭ ਤੋਂ ਪਹਿਲਾਂ ਤਾਂ ਆਪਾਂ ਥੋੜ੍ਹਾ ਜਿਹਾ ਜਿਹੜੇ ਆਪਣੇ ਐਗਜ਼ਾਮ ਹੋਏ ਨੇ ਪਿੱਛੇ, ਇੱਕ ਪਟਵਾਰੀ ਰਿਵੈਨਿਊ ਦਾ ਹੋਇਆ 2023 ਦੇ ਵਿੱਚ, ਐਕਸਾਈਜ਼ ਦਾ ਹੋਇਆ ਅਤੇ 24 ਦੇ ਵਿੱਚ ਸੀਨੀਅਰ ਅਸਿਸਟੈਂਟ ਦਾ ਆਪਣਾ ਜਿਹੜਾ ਐਗਜ਼ਾਮ ਹੋਇਆ, ਉਹਨਾਂ ਦਾ ਜਿਹੜਾ ਆਪਣਾ ਕਨਕਲੂਜ਼ਨ ਨਿਕਲ ਕੇ ਸਾਹਮਣੇ ਆਇਆ, ਉਹਦੇ ਬਾਰੇ ਡਿਸਕਸ ਕਰਦੇ ਹਾਂ। ਦੇਖੋ, ਜਿਹੜਾ ਆਪਣਾ ਪਟਵਾਰੀ ਦਾ ਐਗਜ਼ਾਮ ਸੀਗਾ ਉਹ ਕਿਵੇਂ ਦਾ ਸੀਗਾ? ਸਭ ਨੂੰ ਮਤਲਬ ਜਿਹੜੇ ਬੱਚੇ ਪੜ੍ਹ ਰਹੇ ਸੀ ਉਹਨਾਂ ਨੂੰ ਉਹ ਬਹੁਤ ਜ਼ਿਆਦਾ ਈਜ਼ੀ ਲੱਗ ਰਿਹਾ ਸੀ ਅਤੇ ਸੀਗਾ ਵੀ ਉਹ ਈਜ਼ੀ, ਮਤਲਬ ਇੰਨਾ ਜ਼ਿਆਦਾ ਆਪਾਂ ਉਹਨੂੰ ਟਫ ਨਹੀਂ ਕਹਿ ਸਕਦੇ, ਠੀਕ ਹੈ। ਮੈਥ ਰੀਜ਼ਨਿੰਗ ਜਿਹੜੇ ਲੈਵਲ ਦੀ ਆਪਾਂ ਸੋਚਦੇ ਹਾਂ ਵੀ ਐਵੇਂ ਆਊਗੀ, ਉਵੇਂ ਦੀ ਨਹੀਂ ਸੀ। ਅਤੇ ਦੂਜਾ ਐਕਸਾਈਜ਼ ਦਾ ਸੀਗਾ, ਉਹ ਥੋੜ੍ਹਾ ਜਿਹਾ ਮੋਡਰੇਟ ਸੀਗਾ, ਉਹਨੂੰ ਆਪਾਂ ਥੋੜ੍ਹਾ ਜਿਹਾ ਟਿਪੀਕਲ ਕਹਿ ਸਕਦੇ ਹਾਂ। ਅਤੇ ਹੁਣ ਜਿਹੜਾ ਸੀਨੀਅਰ ਅਸਿਸਟੈਂਟ ਦਾ ਐਗਜ਼ਾਮ ਹੋਇਆ, ਉਹ ਵਾਲਾ ਐਗਜ਼ਾਮ ਜਿਹੜਾ ਆਪਾਂ ਉਹਨੂੰ ਈਜ਼ੀ ਵੀ ਕਹਿ ਸਕਦੇ ਹਾਂ, ਬਟ ਉਹਨੂੰ ਟ੍ਰਿਕੀ ਵੀ ਕਹਿ ਸਕਦੇ ਹਾਂ। ਟ੍ਰਿਕੀ ਕਿਉਂ ਕਹਿ ਸਕਦੇ ਹਾਂ? ਕਿਉਂਕਿ ਉਹਨਾਂ ਨੇ ਐਗਜ਼ਾਮ ਦੇ ਵਿੱਚ ਉਹ ਕੁਐਸਚਨ ਪਾਏ ਨੇ ਜਿਹੜੇ ਨਾ ਤਾਂ ਟ੍ਰਿਕਸ ਤੋਂ ਸੋਲਵ ਹੁੰਦੇ, ਨਾ ਕੋਈ ਖਾਸ ਫੋਰਮੂਲਿਆਂ ਤੋਂ ਸੋਲਵ ਹੁੰਦੇ। ਔਰ ਕੋਈ ਵੀ ਬੱਚਾ ਜਦੋਂ ਮੈਥ ਕਰਦਾ ਜਾਂ ਆਪਾਂ ਰੀਜ਼ਨਿੰਗ ਕਰਦੇ ਹਾਂ ਤਾਂ ਆਪਾਂ ਕੀ ਕਰਦੇ ਹਾਂ? ਆਪਾਂ ਫੋਰਮੂਲੇ ਜਾਂ ਟ੍ਰਿਕ ਲਰਨ ਕਰਦੇ ਹਾਂ ਜ਼ਿਆਦਾ। ਲੇਕਿਨ ਜਦੋਂ ਸੀਨੀਅਰ ਅਸਿਸਟੈਂਟ ਦਾ ਆਪਾਂ ਜਦੋਂ ਪੇਪਰ ਦੇਖਿਆ, ਉਹਦੇ ਵਿੱਚ ਬੇਸਿਕ ਚੀਜ਼ਾਂ ਜ਼ਿਆਦੀਆਂ ਸੀਗੀਆਂ। ਤਾਂ ਮਤਲਬ ਆਪਾਂ ਨੂੰ ਬੇਸ ਜਿਹੜਾ ਹੈ ਨਾ ਚੈਪਟਰ ਦਾ ਸਟਾਰਟਿੰਗ ਪੁਆਇੰਟ, ਜਿਹੜੀਆਂ ਇੱਕ ਦੋ ਕਲਾਸਾਂ ਹੁੰਦੀਆਂ ਨੇ ਉਹ ਬੇਸ ਰੈਡੀ ਕਰਨ ਵਾਲੀਆਂ ਹੁੰਦੀਆਂ ਨੇ, ਉਹ ਬੇਸ ਆਪਾਂ ਨੂੰ ਰੈਡੀ ਕਰਨਾ ਚਾਹੀਦਾ। ਉਹ ਬੇਸਿਕ ਚੀਜ਼ਾਂ ਕਲੀਅਰ ਹੋਣਗੀਆਂ, ਬੇਸਿਕ ਕਨਸੈਪਟ ਕਲੀਅਰ ਹੋਣਗੇ, ਤਾਂ ਆਪਾਂ ਕੁਐਸਚਨ ਦੀ ਲੈਂਗੁਏਜ ਸਮਝ ਪਾਵਾਂਗੇ, ਲੈਂਗੁਏਜ ਸਮਝ ਕੇ ਉਹਨੂੰ ਆਪਾਂ ਸੋਲਵ ਕਰ ਪਾਵਾਂਗੇ। ਔਰ ਜਿਹੜੀ ਆਪਣੀ ਰੀਜ਼ਨਿੰਗ ਸੀਗੀ, ਰੀਜ਼ਨਿੰਗ 'ਚ ਵੀ ਸਭ ਤੋਂ ਜ਼ਿਆਦਾ ਆਹੀ ਚੀਜ਼ ਸੀਗੀ, ਠੀਕ ਹੈ। ਸਭ ਤੋਂ ਜ਼ਿਆਦਾ ਰੀਜ਼ਨਿੰਗ 'ਚ ਆਪਾਂ ਕੀ ਦੇਖਿਆ ਕਿ ਕਿਹੜਾ ਚੈਪਟਰ ਆਇਆ? ਪਜ਼ਲ ਵਾਲਾ। ਔਰ ਪਜ਼ਲ ਵਾਲਾ ਐਵੇਂ ਦਾ ਚੈਪਟਰ ਹੈ, ਜੇ ਆਪਾਂ ਕਰਾਂਗੇ ਤਾਂ ਵੀ ਠੀਕ ਹੈ, ਜੇ ਨਹੀਂ ਕਰਦੇ ਤਾਂ ਵੀ ਆਪਾਂ ਨੂੰ ਇਹ ਆਉਣਾ ਚਾਹੀਦਾ, ਕਿਉਂਕਿ ਆਪਣਾ ਮਾਈਂਡ ਇੰਨਾ ਸ਼ਾਰਪ ਹੋਣਾ ਚਾਹੀਦਾ ਕਿ ਆਪਾਂ ਚੈਪਟਰ ਕਰ ਸਕੀਏ। ਪਹੇਲੀਆਂ ਹੁੰਦੀਆਂ ਨੇ, ਪਹੇਲੀਆਂ ਕੀ ਆਪਣੇ ਮਾਈਂਡ ਨੂੰ, ਠੀਕ ਹੈ, ਮਾਈਂਡ ਨੂੰ ਡਿਵੈਲਪ ਕਰਦੀਆਂ ਨੇ, ਕਨੈਕਸ਼ਨ ਬਿਠਾਉਣਾ, ਰਿਲੇਸ਼ਨ ਬਿਠਾਉਣਾ, ਠੀਕ ਹੈ, ਚੀਜ਼ਾਂ ਦੇ ਵਿੱਚ ਜਿਹੜਾ ਕੁਐਸਚਨ ਉਹਨਾਂ ਦੇ ਵਿੱਚ ਫਿਰ ਆਨਸਰ ਕੱਢਣਾ, ਠੀਕ ਹੈ। ਸੋ ਆਪਾਂ ਮਤਲਬ ਪ੍ਰੈਕਟਿਸ ਕਰਨ ਨੂੰ ਤਾਂ ਕਿੰਨੀਆਂ ਮਰਜ਼ੀ ਕਰ ਲਈਏ, ਐਗਜ਼ਾਮ ਦੇ ਵਿੱਚ ਕੋਈ ਹੋਰ ਆ ਜੇ ਤਾਂ ਇਸ ਦਾ ਮਤਲਬ ਕੀ ਹੈ ਕਿ ਆਪਣੇ ਮਾਈਂਡ ਨੂੰ ਐਕਟਿਵ ਅਤੇ ਸ਼ਾਰਪ ਰੱਖਣਾ ਪਊਗਾ ਪਜ਼ਲਸ ਵਾਲਾ ਚੈਪਟਰ ਕਰਨ ਲਈ, ਠੀਕ ਹੈ ਜੀ। ਅਤੇ ਪਹਿਲਾਂ ਮੈਨੂੰ ਲੱਗਦਾ ਚੈਪਟਰ ਸਿਲੇਬਸ 'ਚ ਵੀ ਨਹੀਂ ਸੀਗਾ, ਬਟ ਹੁਣ ਐਗਜ਼ਾਮ ਦੇ ਵਿੱਚ, ਸੀਨੀਅਰ ਅਸਿਸਟੈਂਟ ਦੇ ਐਗਜ਼ਾਮ ਦੇ ਵਿੱਚ ਇਹ ਬਹੁਤ ਵਧੀਆ ਪੋਰਸ਼ਨ ਆਇਆ। ਦੂਜਾ ਆਇਆ ਆਪਣਾ ਕੋਡਿੰਗ ਡਿਕੋਡਿੰਗ ਦਾ।
ਕੋਡਿੰਗ ਡਿਕੋਡਿੰਗ ਦੇ ਇੱਕ ਦੋ ਕੁਐਸਚਨ ਟਿਪੀਕਲ ਹੈਗੇ ਸੀਗੇ ਕੋਡਿੰਗ ਡਿਕੋਡਿੰਗ ਦੇ ਐਗਜ਼ਾਮ ਦੇ ਵਿੱਚ ਸੀਨੀਅਰ ਅਸਿਸਟੈਂਟ ਦੇ। ਤੇ ਮਤਲਬ ਬਾਕੀ ਜਿਹੜੀ ਰੀਜ਼ਨਿੰਗ ਸੀਗੀ, ਰੈਂਕਿੰਗ ਵਾਲਾ ਵੀ ਸੀ I think ਇੱਕ ਅੱਧਾ ਕੁਐਸਚਨ, ਬਾਕੀ ਰੀਜ਼ਨਿੰਗ ਸੀ ਉਹ ਠੀਕ ਸੀ। ਤੇ ਆਹ ਦੋ ਚੈਪਟਰ ਮੇਨ ਰੋਲ ਪਲੇ ਕਰੇ ਆ ਸੀਨੀਅਰ ਅਸਿਸਟੈਂਟ ਦੇ ਵਿੱਚ। ਤੇ ਦੂਜੇ ਜਿਹੜੇ ਦੋ ਐਗਜ਼ਾਮ ਹੋਏ ਸੀ, ਉਹਨਾਂ ਦੇ ਵਿੱਚ ਹੋਰ ਸੀਗੇ। ਤਾਂ ਮਤਲਬ ਆਪਾਂ ਨੂੰ ਕੋਈ ਵੀ ਚੈਪਟਰ ਆਪਾਂ ਨਹੀਂ ਛੱਡ ਸਕਦੇ। ਤੇ ਐਸਐਸਸੀ ਲੈਵਲ 'ਚ ਵੀ ਕੋਈ ਅਲੱਗ ਤੋਂ ਚੈਪਟਰ ਹੈ ਨਾ, ਤਾਂ ਉਹ ਵੀ ਚੱਕ ਕੇ ਤੁਸੀਂ ਤਿਆਰ ਕਰ ਲਓ, ਕਿਉਂਕਿ ਜ਼ਰੂਰੀ ਨਹੀਂ ਹੈ ਕਿ ਸਿਲੇਬਸ ਦੇ ਵਿੱਚ ਜਿਹੜਾ ਚੈਪਟਰ ਹੈ ਉਹੀ ਆਊਗਾ, ਠੀਕ ਹੈ। ਦੂਜੇ ਚੈਪਟਰ ਵੀ ਆ ਜਾਂਦੇ ਨੇ ਰੀਜ਼ਨਿੰਗ ਦੇ, ਜਿਵੇਂ ਕਿ ਪਜ਼ਲ ਆ ਗਿਆ। ਉਸ ਤੋਂ ਬਾਅਦ ਹੋਰ ਮੇਨ ਚੀਜ਼ ਤਾਂ ਮੇਰੀ ਆਹੀ ਹੈ ਕਿ ਆਪਦਾ ਬੇਸਿਕ ਕਲੀਅਰ ਕਰੋ। ਹਰ ਇੱਕ ਚੈਪਟਰ ਦਾ ਬੇਸਿਕ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਸੀਨੀਅਰ ਅਸਿਸਟੈਂਟ ਵਾਲੇ ਐਗਜ਼ਾਮ ਨੇ ਆਹ ਚੀਜ਼ ਕਲੀਅਰ ਕਰਤੀ ਕਿ ਤੁਸੀਂ ਰੱਟਾ ਨਹੀਂ ਮਾਰ ਸਕਦੇ, ਟ੍ਰਿਕਾਂ ਲਰਨ ਕਰਕੇ, ਫੋਰਮੂਲੇ ਲਰਨ ਕਰਕੇ ਚੀਜ਼ਾਂ ਸੋਲਵ ਨਹੀਂ ਕਰ ਸਕਦੇ। ਆਪਦੇ ਕੰਸੈਪਟ ਕਲੀਅਰ ਰੱਖੋ, ਔਰ ਕੰਸੈਪਟ ਕਲੀਅਰ ਰੱਖਾਂਗੇ ਫਿਰ ਹੀ ਆਪਾਂ ਮਤਲਬ ਆਪਾਂ ਤਿਆਰੀ ਕਰਦੇ ਹਾਂ, ਹਨਾ? ਤਿਆਰੀ ਕਰਦੇ, ਆਪਣਾ ਕੰਸੈਪਟ ਕਲੀਅਰ ਹੈ, ਵਿੱਚੋਂ ਛੱਡ ਵੀ ਦਿੰਦੇ ਹਾਂ ਇੱਕ ਮਹੀਨੇ ਲਈ, 2 ਮਹੀਨੇ ਲਈ, ਤੇ ਆਪਾਂ ਦੁਬਾਰਾ ਤੋਂ ਅਗਰ ਤਿਆਰੀ ਨਹੀਂ ਵੀ ਕਰਦੇ ਨਾ ਜ਼ਿਆਦਾ, ਫਿਰ ਵੀ ਅਗਰ ਕੰਸੈਪਟ ਕਲੀਅਰ ਨੇ ਨਾ, ਤਾਂ ਆਪਾਂ ਨੂੰ ਚੀਜ਼ਾਂ ਯਾਦ ਰਹਿਣਗੀਆਂ, ਐਗਜ਼ਾਮ ਦੇ ਵਿੱਚ ਆਪਾਂ ਅਟੈਂਪਟ ਕਰ ਪਾਵਾਂਗੇ। ਔਰ ਜਿਹੜੇ ਆਪਾਂ ਰੱਟਾ ਮਾਰਾਂਗੇ, ਉਹ ਕਦੇ ਵੀ ਆਪਾਂ ਨੂੰ ਯਾਦ ਨਹੀਂ ਰਹਿੰਦੀਆਂ। ਉਹ ਵਾਰ-ਵਾਰ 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 ਆਪਾਂ ਨੂੰ ਯਾਦ ਰੱਖਣ ਲਈ ਉਹਨਾਂ ਨੂੰ ਜ਼ੋਰ ਦੇਣਾ ਪਊਗਾ ਮਾਈਂਡ ਤੇ। ਔਰ ਜੇ ਕੰਸੈਪਟ ਕਲੀਅਰ ਆ ਤਾਂ ਇੰਨਾ ਆਪਾਂ ਨੂੰ ਉਹ ਨਹੀਂ ਲੱਗਦਾ। ਆਪਾਂ ਕੁਐਸਚਨ ਦੇਖਿਆ, ਮਾਈਂਡ ਦੇ ਵਿੱਚ ਕੁਐਸਚਨ ਦੀ ਇਮੇਜ ਕ੍ਰੀਏਟ ਕੀਤੀ, ਉਹਨੂੰ ਸਮਝਿਆ ਤੇ ਉਹਨੂੰ ਸੋਲਵ ਕਰਤਾ, ਠੀਕ ਹੈ। ਤੇ ਹਾਂ, ਇੰਗਲਿਸ਼ ਦਾ ਵੀ ਦੱਸਦੀ ਹਾਂ। ਇੰਗਲਿਸ਼ ਵੈਸੇ ਮੈਂ ਹੀ ਕਰਾਉਂਦੀ ਹਾਂ। ਇੰਗਲਿਸ਼ ਦੇ ਵਿੱਚ ਵੀ ਕੀ ਸੀਗਾ? ਇੰਗਲਿਸ਼ ਦੇ ਵਿੱਚ ਆਪਣੇ ਆ ਰਿਹਾ ਮੇਨ ਚੈਪਟਰ ਕਿਹੜਾ ਆ ਰਿਹਾ? ਟੈਂਸ ਚੈਪਟਰ ਆ ਰਿਹਾ, ਠੀਕ ਹੈ। ਟੈਂਸ, ਵੋਇਸ, ਨਰੇਸ਼ਨ, ਆ ਜਿਹੜੇ ਤਿੰਨ ਚੈਪਟਰ ਨੇ, ਤਿੰਨ ਨੰਬਰ ਜ਼ਰੂਰ ਲੈ ਕੇ ਆਉਂਦੇ ਨੇ, ਠੀਕ ਹੈ। ਤਿੰਨ ਨੰਬਰ, 3 ਤੋਂ 4 ਨੰਬਰ ਇਹਨਾਂ ਦੇ ਵਿੱਚ ਜ਼ਰੂਰ ਆਉਂਦੇ ਨੇ, ਠੀਕ ਹੈ। ਕਈ ਵਾਰ ਤਾਂ ਟੈਂਸ ਦੇ ਵਿੱਚ ਇੰਨਾ ਸੌਖਾ ਕੁਐਸਚਨ ਵੀ ਪੁੱਛ ਲਿਆ ਜਾਂਦਾ ਹੈ ਕਿ ਕਿਹੜੀ ਵਰਬ ਲੱਗੂਗੀ, ਪ੍ਰੈਜ਼ੈਂਟ ਪਰਫੈਕਟ ਦੇ ਵਿੱਚ ਕਿਹੜੀ ਲੱਗੂਗੀ, ਠੀਕ ਹੈ। ਇੰਨਾ ਸੌਖਾ ਕੁਐਸਚਨ ਵੀ ਪੁੱਛ ਲਿਆ ਜਾਂਦਾ। ਤਾਂ ਕੀ ਆ ਰਿਹਾ? ਬੇਸ ਹੀ ਆ ਰਿਹਾ, ਠੀਕ ਹੈ। ਔਰ ਦੂਜਾ ਆਪਣੀ ਵਕੈਬ, ਵਕੈਬ ਵੀ 2 ਜਾਂ 3 ਨੰਬਰਾਂ ਦੀ ਵਕੈਬ ਜ਼ਰੂਰ ਆਉਂਦੀ ਹੈ ਐਗਜ਼ਾਮ ਦੇ ਵਿੱਚ, ਠੀਕ ਹੈ। 2 ਜਾਂ 3 ਨੰਬਰ ਦੀ ਵਕੈਬ ਜਿਹੜੀ ਆਪਣੀ ਇੱਥੇ ਹੁਣੇ ਸੀਨੀਅਰ ਅਸਿਸਟੈਂਟ ਦੇ ਐਗਜ਼ਾਮ ਦੇ ਵਿੱਚ ਵੀ ਆਈ ਸੀ, I think 3 number ਦੀ ਸੀ ਕਿ 2 ਨੰਬਰ ਦੀ ਵਕੈਬ ਸੀ। ਆਹ ਤਿੰਨ ਚੈਪਟਰ ਤਾਂ ਜ਼ਰੂਰ ਕਰੋ, ਠੀਕ ਹੈ। ਇੱਕ ਪ੍ਰੈਪੋਜੀਸ਼ਨ ਵਾਲਾ ਵੀ ਆਪਣਾ ਜਿਹੜਾ ਚੈਪਟਰ ਆ, ਉਹ ਵੀ ਆਉਂਦਾ ਹੈ। ਤੇ ਇਹ ਸਾਰੇ ਚੈਪਟਰ ਮੈਂ ਬੈਚ ਦੇ ਵਿੱਚ ਵੈਸੇ ਕਰਵਾ ਦਿੱਤੇ ਆ, ਤੇ ਜੇ ਤੁਸੀਂ ਕਰਨੇ ਆ ਤਾਂ ਆਪਣਾ ਬੈਚ, ਕੋਈ ਵੀ ਤੁਸੀਂ ਬੈਚ ਪਰਚੇਸ ਕਰ ਸਕਦੇ ਹੋ। ਲੈਬ ਅਟੈਂਡੈਂਟ ਵਾਲਾ ਵੀ ਚੱਲ ਰਿਹਾ ਆਪਣਾ, ਔਰ ਆਪਣਾ ਫੂਡ ਸਪਲਾਈ ਇੰਸਪੈਕਟਰ ਵਾਲਾ ਵੀ ਚੱਲ ਰਿਹਾ ਬੈਚ। ਤਾਂ ਤੁਸੀਂ ਬੈਚ 'ਚ ਜਾ ਕੇ ਪਰਚੇਸ ਕਰਕੇ ਆ ਸਾਰੇ ਚੈਪਟਰ ਕਲੀਅਰ ਕਰ ਸਕਦੇ ਹੋ। ਪੂਰੇ ਬੇਸਿਕ ਲੈਵਲ ਤੋਂ ਕਰਵਾਏ ਹੋਏ ਆ ਮੈਂ ਚੈਪਟਰ।
ਹਾਂਜੀ।
ਓਕੇ, ਮੈਮ ਨੇ ਇੰਗਲਿਸ਼ ਤੇ ਰੀਜ਼ਨਿੰਗ ਦੀ ਓਵਰਵਿਊ ਦਿੱਤੀ ਤੁਹਾਨੂੰ ਤੇ ਮੈਥ ਦਾ ਕੰਟੈਂਟ ਦੱਸਤਾ ਕਿ ਵੀ ਬੇਸਿਕ ਲੈਵਲ ਦੀਆਂ ਜਿਹੜੀਆਂ ਚੀਜ਼ਾਂ ਨੇ, ਉਹ ਐਗਜ਼ਾਮ ਦੇ ਵਿੱਚ ਜ਼ਿਆਦਾ ਪੁੱਛੀਆਂ ਜਾਂਦੀਆਂ ਨੇ। ਆਹ ਚੀਜ਼ ਕਲੀਅਰ ਕੀਤੀ ਹੈ। ਪਰ ਇੱਕ ਚੀਜ਼ ਇੱਥੇ ਹੋਰ ਨੋਟਿਸ ਕਰਨ ਵਾਲੀ ਹੈ ਕਿ ਜਿੱਦਾਂ ਇੱਕ ਚੀਜ਼ ਅਸੀਂ ਦੱਸੀ ਕਿ ਪਜ਼ਲ ਜਿਹੜੀ ਹੈ ਉਹ ਸਿਲੇਬਸ ਦੇ ਵਿੱਚ ਮੈਂਸ਼ਨ ਨਹੀਂ ਹੈ ਇੰਨੀ ਜ਼ਿਆਦਾ, ਪਰ ਉਹ ਸੀਨੀਅਰ ਅਸਿਸਟੈਂਟ ਦੇ ਐਗਜ਼ਾਮ ਦੇ ਵਿੱਚ ਵਧੀਆ ਲੈਵਲ ਦੀ ਪਜ਼ਲ ਜਿਹੜੀ ਉਹ ਦੇ ਰੱਖੀ ਸੀਗੀ, ਕਿਉਂਕਿ ਪਤਾ ਇਹਨਾਂ ਨੇ ਨਾ ਥੱਲੇ ਤੁਸੀਂ ਸਿਲੇਬਸ ਦੇਖੋਗੇ, ਪਿੱਛੇ ਐਗਜ਼ਾਮ ਜਿੰਨੇ ਵੀ ਹੋਏ, ਚਾਹੇ ਸੀਨੀਅਰ ਅਸਿਸਟੈਂਟ ਦਾ ਹੋਇਆ, ਚਾਹੇ ਪਟਵਾਰੀ ਦਾ ਹੋਇਆ, ਚਾਹੇ ਐਕਸਾਈਜ਼ ਦਾ ਐਗਜ਼ਾਮ ਹੋਇਆ, ਚਾਹੇ ਕੋਈ ਵੀ ਐਗਜ਼ਾਮ ਹੋਇਆ, ਤੁਸੀਂ ਥੱਲੇ ਦੇਖੋਗੇ ਇੱਕ ਚੀਜ਼ ਲਿਖ ਰੱਖੀ ਹੈ ਕਿ ਜਿਹੜਾ ਅਸੀਂ ਸਿਲੇਬਸ ਡਿਫਾਈਨ ਕਰ ਰੱਖਿਆ ਇਹਦੇ ਤੋਂ ਅੱਡ ਵੀ, ਮਤਲਬ ਕਿ ਇਹ ਸਿਰਫ ਔਰ ਸਿਰਫ ਇੱਕ ਤੁਹਾਨੂੰ ਅਸੀਂ ਨਮੂਨਾ ਪੇਸ਼ ਕੀਤਾ ਹੈਗਾ ਹੈ ਸਿਲੇਬਸ ਦਾ, ਐਵੇਂ ਦਾ ਹੋਊਗਾ, ਪਰ ਇਸ ਤੋਂ ਅੱਡ ਵੀ ਥੋੜਾ ਬਹੁਤ ਇੱਧਰ ਉੱਧਰ ਹੋ ਸਕਦਾ। ਤੁਸੀਂ ਅੱਜ ਹੀ ਚੈੱਕ ਕਰਕੇ ਦੇਖ ਲਓ ਸਿਲੇਬਸ, ਇਹ ਚੀਜ਼ਾਂ ਦੇ ਰੱਖੀਆਂ ਨੇ। ਬਾਕੀ ਜੇ ਮੈਂ ਆਉਣ ਵਾਲੀਆਂ ਵੈਕੈਂਸੀਆਂ ਦੀ ਗੱਲ ਕਰਾਂ ਤਾਂ ਆਉਣ ਵਾਲੀਆਂ ਵੈਕੈਂਸੀਆਂ ਦੇ ਵਿੱਚ ਕਰੰਟ ਅਫੇਅਰ ਜ਼ਿਆਦਾ ਆਊਗੀ। ਸੀਨੀਅਰ ਅਸਿਸਟੈਂਟ ਵਿੱਚ ਵੀ ਕਰੰਟ ਅਫੇਅਰ ਜ਼ਿਆਦਾ ਆਈ ਸੀ ਜੀਕੇ ਜੀਐਸ ਦੇ ਪੋਰਸ਼ਨ ਦੇ ਵਿੱਚ। ਬਾਕੀ ਪੋਲਿਟੀ ਆਉਂਦੀ ਹੈ, ਉਹ ਆਪਾਂ ਕਰ ਹੀ ਰਹੇ ਹਾਂ, ਫ੍ਰੀ ਕਲਾਸਿਸ ਦੇ ਵਿੱਚ ਵੀ ਕਰ ਰਹੇ ਹਾਂ ਆਪਾਂ, ਹਨਾ? ਤੇ ਬਾਕੀ ਜੇ ਤੁਸੀਂ ਕੋਈ ਬੈਚ ਵੀ ਪਰਚੇਜ਼ ਕਰਨਾ ਚਾਹੁੰਦੇ ਹੋ, ਕਿਉਂਕਿ ਅੱਗੇ ਐਕਸਾਈਜ਼ ਇੰਸਪੈਕਟਰ ਦੀਆਂ ਵੈਕੈਂਸੀਜ਼ ਜਿਹੜੀਆਂ ਨੇ ਉਹ ਆਉਣਗੀਆਂ, ਠੀਕ ਹੈ, ਫੂਡ ਸਪਲਾਈ ਇੰਸਪੈਕਟਰ ਦੀਆਂ vacancies ਵੀ ਆਉਣ ਦੀ ਹੈਗੀ ਹੈ, ਬਟ ਉਸ ਤੋਂ ਪਹਿਲਾਂ ਐਕਸਾਈਜ਼ ਤੇ ਪਟਵਾਰੀ ਤਾਂ ਫਾਈਨਲ ਹੈਗਾ ਕਿ ਆਉਣਗੀਆਂ ਹੀ ਆਉਣਗੀਆਂ, ਠੀਕ ਹੈ? ਕਿਉਂਕਿ ਹੁਣ ਦੇਖੋ ਮਿਡ ਦੇ ਵਿੱਚ 2024, ਐਵੇਂ ਤਾਂ ਹੋ ਨਹੀਂ ਸਕਦਾ ਕਿ ਇਹ ਖਾਲੀ ਕੱਢਣਗੇ, ਕਿਉਂਕਿ 2023 ਦੇ ਵਿੱਚ ਬਹੁਤ ਵਧੀਆ ਵੈਕੈਂਸੀ ਆਈਆਂ ਤਾਂ 2024 ਦੇ ਵਿੱਚ ਵੀ ਪੱਕਾ ਵੈਕੈਂਸੀਆਂ ਆਉਣ ਦੇ ਪੂਰੇ ਪੂਰੇ ਚਾਂਸਸ ਨੇ। ਤਾਂ ਆਪਣੇ lab attendant, patwari, VDO, excise and food supply, ਇਹਨਾਂ ਦੇ ਸਾਰਿਆਂ ਦੇ ਬੈਚਿਸ ਚੱਲ ਰਹੇ ਨੇ। ਤੁਸੀਂ ਇਸ ਨੰਬਰ ਤੇ ਕਾਲ ਕਰਕੇ ਆਪਣੀ ਇਨਕੁਆਇਰੀ ਵੀ ਲੈ ਸਕਦੇ ਹੋ, 9812630162, ਇਸ ਨੰਬਰ ਤੇ ਤੁਸੀਂ ਕਾਲ ਕਰ ਲਿਓ। ਐਪ ਦਾ ਲਿੰਕ ਜਿਹੜਾ ਉਹ ਡਿਸਕ੍ਰਿਪਸ਼ਨ ਦੇ ਵਿੱਚ ਦੇ ਰੱਖਿਆ, ਤੁਸੀਂ ਫ੍ਰੀ ਆਫ ਕੋਸਟ ਉੱਥੇ ਜਾ ਕੇ ਕੁਇਜ਼ ਵੀ ਲਗਾ ਸਕਦੇ ਹੋ। ਕੁਇਜ਼ ਕਾਫੀ ਸਾਰੀ ਉੱਥੇ ਪਾ ਰੱਖੀ ਹੈ, ਠੀਕ ਹੈ? ਤੇ ਤੁਸੀਂ ਕਾਲ ਕਰਕੇ ਕਿਸੇ ਵੀ ਕੋਰਸ ਦੀ ਇਨਕੁਆਇਰੀ ਲੈ ਸਕਦੇ ਹੋ। ਬਾਕੀ ਸਿਲੇਬਸ ਸਾਰਾ ਦਾ ਸਾਰਾ ਬਹੁਤ ਵਧੀਆ ਤਰੀਕੇ ਨਾਲ ਤੁਹਾਨੂੰ ਕਰਵਾਇਆ ਜਾਊਗਾ। ਮੈਮ ਮੈਥ ਇੰਗਲਿਸ਼ ਕਰਵਾ ਰਹੀ ਹੈ, ਜੀਕੇ ਜੀਐਸ ਵਾਲਾ ਪੋਰਸ਼ਨ ਮੇਰੇ ਕੋਲੇ ਹੈ, ਪੰਜਾਬੀ ਦੇ ਅਲੱਗ ਸਾਡੇ ਕੋਲੇ ਟੀਚਰ ਹੈਗੇ। ਤਾਂ ਸਾਰੀਆਂ ਦੀਆਂ ਸਾਰੀਆਂ ਚੀਜ਼ਾਂ ਅਸੀਂ ਬਹੁਤ ਵਧੀਆ ਕਰਵਾਵਾਂਗੇ, ਤੁਸੀਂ ਉਸ ਚੀਜ਼ ਦੀ ਟੈਨਸ਼ਨ ਨਾ ਲਓ ਕਿ ਵੀ ਹਾਂਜੀ ਇਹ ਵਧੀਆ ਨਹੀਂ ਕਰਾਉਣਗੇ। ਬਾਕੀ ਤੁਸੀਂ ਪੋਲੀਟੀ ਵਗੈਰਾ ਦੀਆਂ, ਇੰਗਲਿਸ਼ ਦੀਆਂ ਕਲਾਸਿਸ ਜਿਹੜੀਆਂ YouTube ਤੇ ਪਈਆਂ, ਉਹ ਜਾ ਕੇ ਇੱਕ ਵਾਰੀ ਮਤਲਬ ਕਿ ਵਿਜ਼ਿਟ ਵੀ ਕਰ ਸਕਦੇ ਹੋ ਉੱਥੇ ਕਿ ਵੀ ਹਾਂਜੀ ਦੇਖ ਸਕਦੇ ਹੋ ਕਿ ਕੀ ਕੁਛ ਹੈਗਾ। ਕਲੀਅਰ ਹੈ ਇੰਨੀ ਗੱਲ? ਠੀਕ ਹੈ। ਹਾਂ, ਇੰਗਲਿਸ਼ ਮੈਥ ਵੀ ਵੇਖ ਸਕਦੇ ਹੋ, ਇੰਗਲਿਸ਼ ਮੈਥ ਵੀ ਪਲੇਲਿਸਟ ਬਣੀ ਹੋਈ ਹੈ, ਪਲੇਲਿਸਟ ਜਾ ਕੇ ਤੁਸੀਂ ਦੇਖ ਸਕਦੇ ਹੋ। ਕਲੀਅਰ ਹੈ ਇੰਨੀ ਗੱਲ? ਬਾਕੀ ਤੁਸੀਂ ਪਰਚੇਜ ਕਰ ਸਕਦੇ ਹੋ ਕੋਰਸ, vacancies ਜ਼ਰੂਰ ਆਉਣਗੀਆਂ, 101% ਸ਼ੋਰ ਹਾਂ। ਜੇ ਜੋਬ ਲੈਣਾ ਚਾਹੁੰਦੇ ਹੋ ਤਾਂ ਲੱਗੇ ਰਹੋ, ਅਦਰਵਾਈਜ਼ ਤਾਂ ਫਿਰ ਗੱਲਾਂ ਹੀ ਨੇ। ਠੀਕ ਹੈ ਜੀ, ਓਕੇ ਜੀ, thank you so much.